ਬਾਹਰ ਤੇ ਦੁਨੀਆ ਭਰ 'ਚ babushahi network TV ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਅੱਜ ਫੇਰ ਕੁਵੇਲੇ ਲਾਈਵ ਹੋਣ ਲੱਗਿਆ ਜੀ, 9 ਤੋਂ ਉੱਤੇ ਹੋ ਗਿਆ ਟਾਈਮ ਤੇ, ਪਰ ਕੁਝ ਖਬਰਾਂ ਦੋ ਤਿੰਨ ਇਹੋ ਜਿਹੀਆਂ ਅਰਜੈਂਟ ਤੇ ਇੰਪੋਰਟੈਂਟ ਸੀਗੇ ਜਿਨ੍ਹਾਂ ਤੇ ਚਰਚਾ ਕਰਨੀ ਬਣਦੀ ਹੈ। ਪਹਿਲਾਂ ਥੋੜੀ ਜਿਹੀ ਵੇਟ ਕਰ ਲਈਏ, ਸੱਜਣ ਮਿੱਤਰ ਜੁੜ ਜਾਣ ਥੋੜੇ, ਤੇ ਫਿਰ ਆਪਾਂ ਜਿਹੜੀਆਂ ਤਾਜ਼ਾ ਦੋ ਤਿੰਨ ਵੱਡੀਆਂ ਖਬਰਾਂ ਨੇ ਉਹਨਾਂ ਦਾ ਜ਼ਿਕਰ ਕਰਾਂਗੇ ਤੇ ਚਰਚਾ ਕਰਾਂਗੇ, ਕਿਉਂਕਿ ਉਹਨਾਂ ਖਬਰਾਂ ਦਾ ਪੰਜਾਬ ਦੇ ਸਿਆਸਤ ਨਾਲ ਵੀ ਸੰਬੰਧ ਹੈ ਤੇ ਹੜ੍ਹਾਂ ਤੇ ਹੜ੍ਹਾਂ ਦੀ ਰਾਜਨੀਤੀ ਨਾਲ ਵੀ ਸੰਬੰਧ ਹੈ। ਸੋ ਦੋ ਤਿੰਨ ਗੱਲਾਂ ਸ਼ੇਅਰ ਕਰਨੀਆਂ, ਚਰਚਾ ਕਰਨੀ ਹੈ, ਬਹੁਤਾ ਲੰਬਾ ਨਹੀਂ ਕਰਾਂਗੇ। ਵੈਸੇ ਅਸੀਂ babushahi network ਤੇ ਸਾਰੇ ਫਲੈਸ਼ ਕਰਤੀ ਹੈ, ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਲੱਗ ਗਿਆ ਹੋਣਾ ਹੈ ਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਜਿਹੜੇ ਕਿ ਕੱਲ੍ਹ ਸਵੇਰ ਤੋਂ ਜਿਨ੍ਹਾਂ ਦੀ ਤਬੀਅਤ ਖਰਾਬ ਸੀ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਹੜੇ ਕਿ ਕੱਲ੍ਹ ਤੋਂ ਤਬੀਅਤ ਖਰਾਬ ਸੀ, ਉਹ ਅੱਜ ਸ਼ਾਮੀ ਥੋੜ੍ਹੀ ਦੇਰ ਪਹਿਲਾਂ, 2 ਘੰਟੇ ਪਹਿਲਾਂ ਉਹ ਫੋਰਟਿਸ ਹਸਪੀਟਲ ਮੋਹਾਲੀ ਦਾਖਲ ਕਰਾਏ ਗਏ ਨੇ। ਉਹਨਾਂ ਦੀ ਇਹਦਾ ਮਤਲਬ ਤਬੀਅਤ ਜਿਹੜੀ ਹੈ ਉਹ ਜ਼ਿਆਦਾ ਖਰਾਬ ਹੈ। ਜੋ ਸਰਕਾਰੀ ਤੌਰ ਤੇ ਦੱਸਿਆ ਗਿਆ ਸੀ ਕਿ ਅੱਜ ਕੱਲ੍ਹ ਪਹਿਲਾਂ ਉਹਨਾਂ ਨੇ ਸਾਰੇ ਪ੍ਰੋਗਰਾਮ ਕੈਂਸਲ ਕੀਤੇ। ਉਹਨਾਂ ਨੇ ਜਾਣਾ ਸੀ ਆਪਣੇ ਜਿਹੜੇ ਅਰਵਿੰਦ ਕੇਜਰੀਵਾਲ ਜਿਹੜੇ ਸੁਪਰੀਮੋ ਨੇ ਆਪ ਦੇ, ਉਹਨਾਂ ਦੇ ਨਾਲ ਹੜ੍ਹ ਪ੍ਰਭਾਵਿਤ ਖੇਤਰਾਂ ਜਾਣਾ ਸੀ ਤੇ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਤੇ ਉਹਨਾਂ ਨੇ ਆਪਣੇ ਸਾਰੇ ਪ੍ਰੋਗਰਾਮ ਕੈਂਸਲ ਕਰਤੇ। ਅਰਵਿੰਦ ਕੇਜਰੀਵਾਲ ਉਹਨਾਂ ਦੇ ਘਰ ਗਏ ਪਤਾ ਲੈਣ ਤੇ ਉਹਨਾਂ ਨੇ ਵੀ ਦੱਸਿਆ ਵੀ ਉਹ ਤਬੀਅਤ ਖਰਾਬ ਸੀ ਉਹਨਾਂ ਦੀ। ਤੇ ਅੱਜ ਸਵੇਰੇ 11 ਵਜੇ ਕੈਬਨਿਟ ਮੀਟਿੰਗ ਸੀ, ਉਹ ਪੋਸਟਪੋਨ ਕੀਤੀ ਗਈ ਇਸ ਕਰਕੇ ਕਿ ਤਬੀਅਤ ਖਰਾਬ ਨਹੀਂ, 4 ਵਜੇ। ਫਿਰ 4 ਵਜੇ ਵੀ ਉਹ ਜਿਹੜੀ ਕੈਬਨਿਟ ਮੀਟਿੰਗ ਨਹੀਂ ਹੋਈ। ਇਹ ਕਿਹਾ ਗਿਆ ਸਰਕਾਰੀ ਤੌਰ ਤੇ, ਸਾਨੂੰ ਜਾਣਕਾਰੀ ਜਰਨਲਿਸਟ ਸਾਨੂੰ ਜਾਣਕਾਰੀ ਦਿੱਤੀ ਗਈ ਮੀਡੀਆ ਨੂੰ ਕਿ ਉਹਨਾਂ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਹੈ ਭਗਵੰਤ ਮਾਨ ਦੀ, ਤੇ ਉਹ ਇਸ ਕਰਕੇ ਜਿਹੜੀ ਕੈਬਨਿਟ ਮੀਟਿੰਗ ਹੈ ਉਹ ਨਹੀਂ ਹੋਏਗੀ ਅੱਜ। ਸੋ ਇਹ ਉਸ ਤੋਂ ਬਾਅਦ ਫਿਰ ਇਹ ਵੀ ਦੱਸਿਆ ਗਿਆ ਕਿ ਡਾਕਟਰ ਉਹਨਾਂ ਨੂੰ ਦੇਖ ਰਹੇ ਨੇ ਡਾਕਟਰ, ਤੇ ਹੁਣ ਉਹ ਅਜੇ ਘਰ ਹੀ ਨੇ। ਸੋ ਇਹ ਫਿਰ ਹੁਣ ਸ਼ਾਮ ਨੂੰ ਇਹ ਵੀ ਸਰਕਾਰੀ ਤੌਰ ਤੇ ਦੱਸਿਆ ਗਿਆ ਕਿ ਉਹਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਤੇ ਫੋਰਟਿਸ ਹਸਪਤਾਲ ਮੋਹਾਲੀ, ਜਿਹੜਾ ਕਿ ਪ੍ਰਾਈਵੇਟ ਹਸਪੀਟਲ ਹੈ, ਉਹਦੇ ਵਿੱਚ ਉਹ ਦਾਖਲ ਕਰਵਾਏ ਗਏ ਨੇ ਫੋਰਟਿਸ ਹਸਪਤਾਲ ਮੋਹਾਲੀ 'ਚ। ਤੇ ਉਹਦੀ ਅਸੀਂ ਇੱਕ ਜਦੋਂ ਹਸਪਤਾਲ ਲਿਜਾਇਆ ਜਾ ਰਿਹਾ ਸੀ ਤਾਂ ਉਹਦੀ ਇੱਕ ਛੋਟੀ ਜਿਹੀ ਵੀਡੀਓ ਕਲਿੱਪ ਸਾਨੂੰ ਮਿਲੀ, ਜਿਹਦੇ 'ਚ ਉਹਨਾਂ ਨੂੰ ਲਿਜਾਇਆ ਜਾ ਰਿਹਾ। ਉਹਨਾਂ ਦਾ ਸਟਾਫ, ਇੱਥੋਂ ਤੱਕ ਕਿ DGP Punjab ਵੀ ਉੱਥੇ ਪੁੱਜੇ ਹੋਏ ਸੀ। DGP Punjab ਗੌਰਵ ਯਾਦਵ, ਉਹ ਵੀ ਪੁੱਜੇ ਹੋਏ ਸੀਗੇ। ਮੈਨੂੰ ਕਮੈਂਟਸ ਵਾਲਾ ਕੋਈ ਦੇਖੀ ਕੱਢ ਕੇ, ਕਮੈਂਟਸ ਦਿਸ ਨਹੀਂ ਰਹੇ ਇਹਦੇ 'ਚ। ਜਾਂ ਤਾਂ ਕਮੈਂਟਸ ਨਹੀਂ ਦਿਸ ਰਹੇ ਮੈਨੂੰ, ਜੁੜੇ ਹੋਏ ਤਾਂ ਦਿਸ ਰਹੇ ਨੇ, ਕਮੈਂਟਸ ਨਹੀਂ ਦਿਸ ਰਹੇ। ਅਜੇ ਤੱਕ ਕਿਉਂ ਦਾਖਲ ਹੋਏ ਜਾਂ ਉਹਨਾਂ ਨੂੰ ਬਿਮਾਰੀ ਕੀ ਹੈ, ਪ੍ਰੋਬਲਮ ਕੀ ਹੈ, ਇਹਦਾ ਖੁਲਾਸਾ ਅਜੇ ਨਹੀਂ ਹੋਇਆ, ਅੰਦਾਜ਼ੇ ਨੇ। ਵੈਸੇ ਮੈਨੂੰ ਇਹ ਪਤਾ ਲੱਗਿਆ ਸੀ ਕਿ ਉਹਨਾਂ ਦੇ ਕੱਲ੍ਹ ਉਹਨਾਂ ਨੂੰ ਵਾਇਰਲ ਹੋਇਆ ਸੀਗਾ। ਵਾਇਰਲ ਬੁਖਾਰ ਅੱਜ ਕੱਲ੍ਹ ਬਹੁਤ ਮੌਸਮ ਜਿਹੋ ਜਿਹਾ ਚੱਲਿਆ ਹੋਇਆ ਤੇ ਪਰ ਅਸਲੀ ਕੀ ਹਸਪਤਾਲ ਕਿਉਂ ਲਿਜਾਣਾ ਪੈ ਗਿਆ ਤੇ ਉਹਦਾ ਦੇਖੋ, ਪਹਿਲਾਂ ਵੀ ਸਾਲ ਕੁ ਪਹਿਲਾਂ ਦੀ ਗੱਲ ਹੈਗੀ, ਜਦੋਂ ਉਹਨਾਂ ਨੂੰ ਇੱਕ ਕੋਈ ਇਨਫੈਕਸ਼ਨ ਹੋ ਗਈ ਸੀ ਤੇ ਇਸੇ ਹਸਪਤਾਲ 'ਚ ਦਾਖਲ ਕਰਾਉਣਾ ਪੈ ਗਿਆ। ਭਗਵੰਤ ਮਾਨ ਇਸੇ ਹਸਪਤਾਲ, ਫੋਰਟਿਸ ਹਸਪਤਾਲ 'ਚ ਦਾਖਲ ਹੋਏ ਸੀ। ਉਦੋਂ ਉਹਨਾਂ ਨੂੰ ਜ਼ਿਆਦਾ ਸੀਰੀਅਸ ਸੀ, ਐਂਬੂਲੈਂਸ ਤੇ ਲੈ ਕੇ ਗਏ ਸੀ, ਐਂਬੂਲੈਂਸ ਤੇ ਲੈ ਕੇ ਗਏ ਸੀ। ਪਰ ਅੱਜ ਜੋ ਸਾਡੇ ਕੋਲ ਵੀਡੀਓ ਕਲਿੱਪ ਅਸੀਂ ਉਹ ਤੁਹਾਨੂੰ ਦਿਖਾ ਵੀ ਦਿੰਦੇ ਹਾਂ, ਜਿਹੜੀ ਸਾਡੇ ਕੋਲ ਵੀਡੀਓ ਕਲਿੱਪ ਆਈ ਹੈ, ਉਹਦੇ 'ਚ ਉਹ ਐਂਬੂਲੈਂਸ 'ਚ ਨਹੀਂ, ਉਹਨਾਂ ਨੂੰ ਆਪਣੀਆਂ ਸਰਕਾਰੀ ਗੱਡੀਆਂ 'ਚ ਲਿਜਾਇਆ ਗਿਆ ਤੇ ਉਹਨਾਂ ਨੂੰ ਉੱਥੋਂ ਉੱਤਰ ਕੇ ਉਹ ਖੁਦ ਚੱਲ ਕੇ ਗਏ ਨੇ ਆਪਣੇ ਹਸਪੀਟਲ ਦੇ ਅੰਦਰ, ਜਿੱਥੇ ਕਿ ਉਹਨਾਂ ਨੂੰ ਦਾਖਲ ਕਰਾਉਣਾ ਸੀਗਾ। ਸੋ ਉਸ ਤੋਂ ਦਾ ਇਹ ਅਨੁਮਾਨ ਤਾਂ ਲਾਇਆ ਜਾ ਸਕਦਾ ਕਿ ਉਸ ਤਰ੍ਹਾਂ ਦੀ ਬਿਮਾਰੀ ਜਿਹੜੀ ਪਿਛਲੇ ਵਾਰ ਸੀ, ਕਿਉਂਕਿ ਪਿਛਲੇ ਵਾਰ ਉਹਨਾਂ ਨੂੰ ਐਂਬੂਲੈਂਸ 'ਚ ਲਿਜਾਣਾ ਪਿਆ ਸੀਗਾ, ਉਸ ਤਰ੍ਹਾਂ ਦੀ ਸ਼ਾਇਦ ਨਹੀਂ ਹੈਗੀ। ਪਰ ਬਹੁਤ ਵਾਰੀ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਅੰਦਰ ਕਿਸ ਤਰ੍ਹਾਂ ਦੀ ਬਿਮਾਰੀ ਹੈ। ਸੋ ਉਹ ਜਾਣਕਾਰੀ ਫੋਰਟਿਸ ਹਸਪਤਾਲ ਵਾਲੇ ਜਦੋਂ ਕੋਈ ਬੁਲੇਟਿਨ ਦੇਣਗੇ ਤਾਂ ਉਹਦੀ ਜਾਣਕਾਰੀ ਆਪਾਂ ਨੂੰ ਮਿਲੇਗੀ। ਓਨਾ ਚਿਰ ਆਮ ਤੌਰ ਤੇ ਇਹ ਖਾਸ ਕਰ ਪ੍ਰਾਈਵੇਟ ਹਸਪਤਾਲਾਂ ਵਾਲੇ ਵੀ ਜਿਹੜੀ ਪ੍ਰਾਈਵੇਸੀ ਵਾਲਾ ਕਿ ਉਹਦੇ ਕੀ ਬਿਮਾਰੀ ਹੈ ਕੀ ਨਹੀਂ, ਜਿੰਨਾ ਚਿਰ ਆਫੀਸ਼ੀਅਲੀ ਕੁਝ ਨਾ ਦੱਸਣ ਜਾਂ ਉਹਨਾਂ ਨੂੰ ਅਲਾਓ ਨਾ ਕੀਤਾ ਜਾਵੇ ਹਸਪਤਾਲ ਵਾਲਿਆਂ ਨੂੰ ਕਿ ਤੁਸੀਂ ਦੱਸੋ, ਓਨਾ ਚਿਰ ਹਸਪਤਾਲ ਵਾਲੇ ਨਹੀਂ ਦੱਸਦੇ। ਸੋ ਅਜੇ ਤੱਕ ਹਸਪਤਾਲ ਵੱਲੋਂ ਕੋਈ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਹੀ ਹੋਏ ਆ, ਅਸੀਂ ਕੋਸ਼ਿਸ਼ ਕਰਾਂਗੇ ਲੈਣ ਦੀ ਜਾਣਕਾਰੀ ਕਿ ਸਮੱਸਿਆ ਕੀ ਹੈ, ਉਹਨਾਂ ਨੂੰ ਬਿਮਾਰੀ ਕੀ ਹੈ ਜਾਂ ਕਿਹੜੀ ਗੱਲ ਕਰਕੇ ਹਸਪਤਾਲ ਦਾਖਲ ਹੋਣਾ ਪੈ ਗਿਆ, ਠੀਕ ਕਿਉਂ ਨਹੀਂ ਸੀ ਹੋ ਰਹੇ, ਘਰ ਕਿਉਂ ਨਹੀਂ ਇਲਾਜ ਹੋ ਰਿਹਾ ਉਹਨਾਂ ਦਾ। ਹਾਲਾਂਕਿ ਇਹ ਵੀ ਦੱਸਿਆ ਗਿਆ ਸੀ ਕਿ ਘਰ ਉਹਨਾਂ ਦੇ ਡਾਕਟਰਾਂ ਦੀ ਟੀਮ ਦੇਖ ਰਹੀ ਹੈ ਉਹਨਾਂ ਨੂੰ। ਸੋ ਇਹ ਤਾਂ ਹੈ ਤੇ ਉਹ ਬਿਮਾਰ ਉਹ ਇਸ ਮੌਕੇ ਹੋਏ ਆ। ਮੌਕਾ ਬੜਾ ਕ੍ਰਿਟੀਕਲ ਹੈ, ਮੌਕਾ ਬੜਾ ਸੈਂਸਿਟਿਵ ਹੈ, ਜਦੋਂ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਨਾਲ ਪੰਜਾਬ ਤਰਾਹ ਤਰਾਹ ਕਰ ਰਿਹਾ।
ਪੰਜਾਬ ਦੇ ਦੇਖੋ ਕਿੰਨੀਆਂ ਜਾਨਾਂ ਵੀ ਗਈਆਂ ਨੇ, ਪੰਜਾਬ ਦਾ ਕਿੰਨਾ ਵੱਡਾ ਏਰੀਆ ਜਿਹੜਾ ਉਹ ਲਗਭਗ ਸਾਰੇ ਜ਼ਿਲ੍ਹੇ 23 ਦੇ 23 ਜ਼ਿਲ੍ਹੇ ਪ੍ਰਭਾਵਿਤ ਹੈਗੇ ਨੇ ਹੜ੍ਹਾਂ ਤੋਂ। ਤੇ ਉਸ ਮੌਕੇ ਇੱਕ ਮੁੱਖ ਮੰਤਰੀ, ਵੈਸੇ ਠੀਕ ਹੈ ਮਿਨਿਸਟਰ, MLA ਸਾਰੇ ਲੱਗੇ ਹੋਏ ਨੇ, ਸਰਕਾਰ ਵੀ ਲੱਗੀ ਹੋਈ ਹੈ ਪੂਰੀ, ਸਾਰੇ ਬਚਾਅ ਕਰਮਾਂ ਤੇ ਦੂਸਰੇ ਜਿਹੜੇ ਹੜ੍ਹਾਂ ਨੂੰ ਰੋਕਣ ਤੇ ਹੋਰ ਤੇ ਸਾਰੀ ਸਰਕਾਰ ਇਸ ਵੇਲੇ ਲੱਗੀ ਹੋਈ ਹੈ। ਤੇ ਪਰ ਮੁੱਖ ਮੰਤਰੀ ਦਾ ਜਿਹੜਾ ਲੀਡ ਕਰਨਾ ਹੁੰਦਾ ਮੁੱਖ ਮੰਤਰੀ ਨੇ, ਉਹ ਜਿਹੜਾ ਮਿਸਿੰਗ ਹੋ ਜੇ ਤਾਂ ਉਹਦਾ ਬਹੁਤ ਇਫੈਕਟ ਜਿਹੜਾ ਪੈਂਦਾ। ਸੋ CM ਦਾ ਇਸ ਮੌਕੇ ਹਸਪਤਾਲ ਦਾਖਲ ਹੋਣਾ ਤੇ ਬਿਮਾਰ ਹੋਣਾ ਤੇ ਉਹ ਦੂਸਰੇ ਪਾਸੇ ਫਿਰ ਕੁਦਰਤੀ ਤੌਰ ਤੇ ਜਿਹੜੇ ਹੜ੍ਹਾਂ ਨੂੰ ਮੈਨੇਜ ਕਰਨ ਲਈ ਜਾਂ ਹੜ੍ਹਾਂ ਤੋਂ ਰਾਹਤ ਲਈ ਜਿਹੜੇ ਕੰਮ ਹੈ ਉਹ ਉਹਨਾਂ 'ਚ ਫਰਕ ਆਏਗਾ। ਦੇਖੋ ਕੈਬਨਿਟ ਮੀਟਿੰਗ 'ਚ ਅੱਜ ਫੈਸਲੇ ਕਰਨੇ ਸੀ ਕੋਈ ਅਹਿਮ, ਉਹ ਨਹੀਂ ਕਰ ਸਕੇ। ਕੋਈ ਉਹਦੇ 'ਚ ਮੁਆਵਜ਼ੇ ਦੀ ਰਾਸ਼ੀ ਦਾ ਹੋਰ ਦਾ ਕੋਈ ਫੈਸਲਾ ਹੋਣਾ ਸੀ, ਉਹ ਨਹੀਂ ਹੋ ਸਕਿਆ। ਤੇ ਉਹਨਾਂ ਦੇ ਇਹ ਗੈਰ ਹਾਜ਼ਰੀ ਜਿਹੜੀ ਹੈ ਉਹ ਕੁਦਰਤੀ ਤੌਰ ਤੇ ਰੜਕਣੀ ਜਿਹੜੀ ਹੈ। ਪਿਛਲੇ ਦਿਨਾਂ 'ਚ ਕੁਝ ਥਾਵਾਂ ਤੇ ਗਏ ਸੀ ਵੀ ਉਹ, ਉਹਨਾਂ ਨੇ ਫਿਰੋਜ਼ਪੁਰ, ਡੇਰਾ ਬਾਬਾ ਨਾਨਕ, ਹੋਰ ਲੁਧਿਆਣੇ, ਕਈ ਕਾਫੀ ਥਾਵਾਂ ਤੇ ਉਹ ਗਏ ਵੀ ਸੀਗੇ, ਦੌਰੇ ਕਰਨ ਗਏ ਸੀਗੇ, ਮਿਲੇ ਵੀ ਸੀਗੇ। ਤੇ ਪਰ ਹੁਣ ਉਹਨਾਂ ਦੀ ਐਬਸੈਂਸ ਜਿਹੜੀ ਹੈ ਉਹ ਹੁਣ ਕਿੰਨੇ ਦਿਨ ਹੈ, ਕਿੰਨੇ ਦਿਨ ਦਾਖਲ ਹੋਣਾ ਰਹਿਣਾ ਪਏਗਾ, ਇਲਾਜ ਕਿੰਨੇ ਦਿਨ ਹੋਏਗਾ, ਇਹ ਸਾਰੇ ਸਵਾਲ ਅਜੇ ਖੜੇ ਨੇ। ਦੂਜੇ ਪਾਸੇ ਉਹਨਾਂ ਦੀ ਇਸ ਬਿਮਾਰੀ ਮਤਲਬ ਅਫਵਾਹਾਂ ਬਹੁਤ ਫੈਲ ਰਹੀਆਂ, ਅਫਵਾਹਾਂ ਤਰ੍ਹਾਂ ਤਰ੍ਹਾਂ ਦੀਆਂ, ਸਿਆਸੀ ਰੰਗਤ ਵਾਲੀਆਂ ਅਫਵਾਹਾਂ ਜਿਹੜੀਆਂ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਪਰ ਮੈਨੂੰ ਲੱਗਦਾ ਕਿ ਇਹ ਇਸ ਤਰ੍ਹਾਂ ਦੀਆਂ ਅਫਵਾਹਾਂ ਜਿੰਨਾ ਚਿਰ ਕੋਈ ਠੋਸ ਗੱਲ ਨਾ ਹੋਵੇ ਓਨਾ ਚਿਰ ਕੋਈ ਕਹਿਣਾ ਬਿਲਕੁਲ ਠੀਕ ਨਹੀਂ ਲੱਗਦਾ। ਅਸੀਂ ਅਫਵਾਹਾਂ 'ਚ ਵਿਸ਼ਵਾਸ ਨਹੀਂ ਰੱਖਦੇ। ਹਾਂ, ਇੱਕ ਸਵਾਲ ਜ਼ਰੂਰ ਉੱਠਿਆ ਹੋਇਆ ਕਿ ਜੇਕਰ ਮੁੱਖ ਮੰਤਰੀ ਨੂੰ ਕੋਈ ਤਬੀਅਤ ਖਰਾਬ ਹੋ ਜਾਂਦੀ ਹੈ, ਉਹਨੂੰ ਜ਼ਿਆਦਾ ਦਿਨ ਗੈਰ ਹਾਜ਼ਰ ਰਹਿਣਾ ਪੈ ਜਾਂਦਾ ਹੈ ਆਪਣੀ ਇਸ ਤੋਂ, ਵੈਸੇ ਤਾਂ ਮਤਲਬ ਫੋਰਟਿਸ ਹਸਪਤਾਲ ਕੋਈ ਦੂਰ ਨਹੀਂ ਹੈਗਾ, ਫਰਜ਼ ਕਰੋ ਜਿਵੇਂ ਉਦੋਂ ਵੀ ਕਾਫੀ ਦਿਨ ਰਹੇ ਸੀਗੇ ਉਹ, ਤੇ ਉਹ ਫਿਰ ਹਸਪਤਾਲ ਚੋਂ ਹੀ ਆਪਣੀਆਂ ਫਾਈਲਾਂ ਸਾਈਨ ਕਰਨ ਲੱਗ ਗਏ ਸੀਗੇ ਪਿਛਲੇ ਦਿਨਾਂ 'ਚ, ਯਾਦ ਹੋਣਾ ਤੁਹਾਨੂੰ, ਹਸਪਤਾਲ 'ਚੋਂ ਫੋਨ ਕਰਨ ਲੱਗੇ ਵੀ ਇੱਥੋਂ ਤੱਕ ਉਹ ਜਿਹੜੇ ਐਜੀਟੇਸ਼ਨ ਕਰਨ ਵਾਲੇ ਸੀ ਉਹਨਾਂ ਨਾਲ ਹਸਪਤਾਲਾਂ 'ਚ ਫੋਨ ਤੇ ਮੀਟਿੰਗਾਂ ਕਰਨ, ਫੋਨ ਗੱਲਾਂ ਕਰਨ ਲੱਗ ਗਏ, ਮੀਟਿੰਗਾਂ ਕਰਨ ਲੱਗ ਗਏ ਸੀਗੇ ਤੇ ਹੋ ਜਾਂਦਾ। ਪਰ ਇਨ ਕੇਸ ਕਿ ਕੋਈ ਜ਼ਿਆਦਾ ਸੀਰੀਅਸ ਹੋ ਜਾਏ, ਕੋਈ 15-20 ਦਿਨ ਮਹੀਨਾ ਜੇ ਮੁੱਖ ਮੰਤਰੀ ਨੂੰ ਪਾਸੇ ਰਹਿਣਾ ਪੈ ਜੇ, ਤਾਂ ਫਿਰ ਕੀ ਹੁੰਦਾ ਹੈ, ਪ੍ਰੋਵੀਜ਼ਨ ਕੀ ਹੁੰਦੀ ਹੈ? ਇਹ ਸਵਾਲ ਸਭ ਦੇ ਮਨ 'ਚ ਹੈਗਾ। ਸਭ ਦੇ ਮਨ 'ਚ ਇਹ ਹੈਗਾ ਵੀ ਜੇ ਫਰਜ਼ ਕਰੋ ਬਿਮਾਰ ਹੋ ਜਾਣ ਮੁੱਖ ਮੰਤਰੀ, ਕਿਤੇ ਇਲਾਜ ਲਈ ਬਾਹਰ ਜਾਣਾ ਪੈ ਜੇ ਤਾਂ ਫਿਰ ਕੀ ਹੋਏਗਾ, ਕਿ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਨੂੰ ਕਿਵੇਂ ਖੱਪਾ ਪੂਰਾ ਕੀਤਾ ਜਾਏਗਾ। ਤਾਂ ਮੈਨੂੰ ਇੱਕ ਉਹਦੀ ਉਦਾਹਰਣ ਯਾਦ ਹੈ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਜਰਨਲਿਜ਼ਮ ਦੇ ਵਿੱਚ ਕਵਰੇਜ ਕਰਦਿਆਂ ਨੂੰ। ਉਹਦੀ ਇੱਕ ਮਿਸਾਲ ਮੈਨੂੰ ਯਾਦ ਹੈ, ਇੱਕ ਤਾਂ ਯਾਦ ਹੈ, ਹੋਰ ਨਹੀਂ ਮੈਨੂੰ ਪਤਾ, ਕਿ ਜਦੋਂ 1997 ਚ ਪ੍ਰਕਾਸ਼ ਸਿੰਘ ਬਾਦਲ ਬਣੇ ਸੀਗੇ, ਮੁੱਖ ਮੰਤਰੀ ਸੀਗੇ, ਤਾਂ ਉਹਨਾਂ ਨੂੰ ਲਿਵਰ ਦੀ ਜਿਹੜੀ ਬਿਮਾਰੀ ਸੀ ਤੇ ਉਹਦੇ ਇਲਾਜ ਲਈ ਅਮਰੀਕਾ ਜਾਣਾ ਸੀ ਉਹਨਾਂ ਨੇ। ਅਮਰੀਕਾ ਜਾਣ ਦਾ ਫੈਸਲਾ ਹੋ ਗਿਆ, ਅਮਰੀਕਾ ਜਾਣਾ ਸੀ ਤੇ ਇਹ ਵੀ ਸੀਗਾ ਵੀ ਉੱਥੇ ਇਲਾਜ ਲਈ ਜ਼ਿਆਦਾ ਟਾਈਮ ਲੱਗ ਸਕਦਾ ਹੈ ਤੇ ਉਹ ਲਿਵਰ ਦੀ ਜਿਹੜੀ ਸਰਜਰੀ ਹੋਣੀ ਸੀ ਕੋਈ, ਉਹਦਾ ਇਹ ਵੀ ਸੀਗਾ ਵੀ ਉਹ ਲਮਕ ਵੀ ਸਕਦੀ ਹੈ, ਉਹ 'ਚ ਰਿਸਕ ਵੀ ਹੈਗਾ ਸੀਗਾ, ਬਹੁਤ ਖਤਰਾ ਵੀ ਸੀਗਾ, ਜਾਨ ਨੂੰ ਖਤਰਾ ਵੀ ਸੀਗਾ ਉਹਦੀ ਸਰਜਰੀ ਵੀ, ਇਸ ਤਰ੍ਹਾਂ ਦੀਆਂ ਸਿਚੁਏਸ਼ਨ ਸੀ। ਤੇ ਉਹਦੇ ਵਿੱਚ ਫਿਰ ਉਦੋਂ ਕੀਤਾ ਕੀ ਗਿਆ ਕਿ ਉਹ ਕਾਫੀ ਦਿਨਾਂ ਲਈ ਜਾਣਾ ਸੀ ਉਹਨਾਂ ਨੇ, ਤੇ ਸਰਕਾਰੀ ਤੌਰ ਤੇ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਆਰਡਰ ਜਾਰੀ ਕੀਤਾ ਗਿਆ ਆਫੀਸ਼ੀਅਲੀ ਚੀਫ ਸੈਕਟਰੀ ਵੱਲੋਂ ਕਿ ਮੁੱਖ ਮੰਤਰੀ ਪੰਜਾਬ ਪ੍ਰਕਾਸ਼ ਸਿੰਘ ਬਾਦਲ ਦੀ ਗੈਰ ਹਾਜ਼ਰੀ 'ਚ ਜੇ ਕੋਈ ਐਮਰਜੈਂਸੀ ਮੀਟਿੰਗ ਕਰਨੀ ਪਵੇ, ਜੇ ਕੋਈ ਐਮਰਜੈਂਸੀ ਫੈਸਲਾ ਲੈਣਾ ਪਵੇ, ਜੇ ਕੋਈ ਕੈਬਨਿਟ ਮੀਟਿੰਗ ਬੁਲਾਉਣੀ ਪਵੇ, ਤਾਂ ਉਹਦੇ ਅਧਿਕਾਰ ਉਸ ਵੇਲੇ ਦੀ ਮਿਨਿਸਟਰੀ ਦੇ ਨੰਬਰ 2, ਜਿਹੜੇ ਸੀਐਮ ਤੋਂ ਬਾਅਦ ਨੰਬਰ 2 ਮਿਨਿਸਟਰ ਸੀਗੇ ਬਲਰਾਮ ਜੀ ਦਾਸ ਟੰਡਨ, ਜਿਹੜੇ ਕਿ ਬੀਜੇਪੀ ਦੇ ਪਾਰਟੀ ਦੇ ਸੀ, ਉਹ ਉਹਨਾਂ ਨੂੰ ਅਧਿਕਾਰ ਹੋਏਗਾ ਵੀ ਐਮਰਜੈਂਸੀ ਮੀਟਿੰਗ ਬੁਲਾਉਣੀ ਪੈ ਗਈ ਜਾਂ ਕੋਈ ਕੰਮ ਫੈਸਲਾ ਲੈਣਾ ਪੈ ਗਿਆ, ਇਮੀਡੀਏਟਲੀ ਕੋਈ ਕਾਰਵਾਈ ਕਰਨੀ ਪੈ ਗਈ, ਕਈ ਵਾਰੀ ਹੜ੍ਹਾਂ ਦੀ ਕੁਦਰਤੀ ਆਫਤ ਦਾ ਕੋਈ ਇਸ ਤਰ੍ਹਾਂ ਦਾ ਲੈਣਾ ਪੈ ਗਿਆ, ਤਾਂ ਉਹ ਸਾਰੇ ਅਧਿਕਾਰ ਬਲਰਾਮ ਜੀ ਦਾਸ ਟੰਡਨ ਨੂੰ ਦਿੱਤੇ ਗਏ ਸੀ ਉਸ ਵੇਲੇ ਲਿਖਤੀ ਤੌਰ ਤੇ। ਮੈਨੂੰ ਇਹ ਗੱਲ ਇੰਨੀ ਯਾਦ ਹੈਗੀ ਉਸ ਵੇਲੇ ਦੀ, ਉਹਦਾ ਵੇਰਵਾ ਅਸੀਂ ਕੱਢ ਵੀ ਸਕਦੇ ਹਾਂ ਰਿਕਾਰਡ, ਚਲੋ ਲੱਭ ਲਾਂਗੇ, ਪਰ ਇਹ ਗੱਲ ਯਾਦ। ਸੋ ਇਹ ਪ੍ਰੋਵੀਜ਼ਨ ਜਿਹੜੀ ਹੈ, ਜਾਂ ਇਹ ਕਹਿ ਲਓ ਕਿ ਇਹ ਰਵਾਇਤ ਹੈਗੀ ਹੈ, ਪ੍ਰੋਵੀਜ਼ਨ ਹੈਗੀ ਹੈ ਪੰਜਾਬ ਦੇ ਵਿੱਚ, ਇਹ ਹੋਇਆ ਇਸ ਤਰ੍ਹਾਂ ਇਤਨਾ। ਸੋ ਅਜੇ ਕੋਈ ਨੌਬਤ ਨਹੀਂ ਆਈ ਇਹੋ ਜਿਹੀ। ਜਿਸ ਤਰ੍ਹਾਂ ਮੈਂ ਦੱਸਿਆ ਕਿ ਭਗਵੰਤ ਮਾਨ ਹੋਰਾਂ, ਮੈਂ ਤੁਹਾਨੂੰ ਵੀਡੀਓ ਕਲਿੱਪ ਵੀ ਦਿਖਾ ਦੇਣਾ ਥੋੜੀ, ਐਵੇਂ ਛੋਟੀ ਜਿਹੀ ਹੈਗੀ, ਹਲਕਾ ਜਿਹਾ ਜਾਂਦੇ ਦਿਸ ਰਿਹਾ, ਲਿਜਾਂਦੇ ਦਿਸ ਰਿਹਾ ਉਹਨਾਂ ਨੂੰ, ਪਰ ਕੋਈ ਇਸ ਤਰ੍ਹਾਂ ਦੀ ਲੱਗਦੀ ਨਹੀਂ ਹੈ ਇਸ ਤਰ੍ਹਾਂ ਦੀ। ਤੇ ਅਸੀਂ ਵਿਸ਼ ਕਰਦੇ ਹਾਂ, ਅਸੀਂ ਪ੍ਰੇ ਕਰਦੇ ਹਾਂ ਕਿ ਭਗਵੰਤ ਮਾਨ ਹੋਣਾਂ ਦੀ ਜਿਹੜੀ ਸਿਹਤ ਠੀਕ ਛੇਤੀ ਠੀਕ ਹੋਣ, ਉਹ ਛੇਤੀ ਸਿਹਤਯਾਬ ਹੋਣ ਤੇ ਆਪਣੀ ਜ਼ਿੰਮੇਵਾਰੀ ਨਿਭਾਉਣ ਵਾਸਤੇ ਛੇਤੀ ਪਰਤਣ ਆਪਣੀ ਉਸ ਤੇ। ਇਹ ਅਸੀਂ ਆਪਣੇ babushahi ਨੈਟਵਰਕ ਵੱਲੋਂ, ਮੈਂ ਆਪਣੇ ਵੱਲੋਂ ਇਹ ਗੱਲ ਦੀ ਦੁਆ ਕਰਦਾ ਕਿ ਉਹ ਛੇਤੀ ਠੀਕ ਹੋਣ। ਦੇਖੋ, ਕਿਸੇ ਨਾਲ ਵੀ ਜਿਹੜੀ ਪਾਰਟੀਆਂ ਜਾਂ ਹੋਰ ਸਾਰੀਆਂ ਕਿਸੇ ਨਾਲ ਵੀ ਸਿਆਸੀ ਮਤਭੇਦ ਕਿਸੇ ਦੇ ਵੀ ਹੋ ਸਕਦੇ ਆ, ਕੋਈ ਪਸੰਦ ਨਾ ਪਸੰਦ ਹੋ ਸਕਦੀ ਹੈ ਵਿਚਾਰ, ਪਰ ਕਿਸੇ ਵੀ ਦੂਸਰੇ ਸ਼ਖਸ ਦੀ ਜਿਹੜੇ ਕਿ ਸਾਡਾ ਸੀਐਮ ਹੈ, ਅਫੀਸ਼ੀਅਲ ਇਲੈਕਟਡ ਸੀਐਮ ਹੈ, ਉਹਦੀ ਅਸੀਂ ਜਿਹੜੀ ਸਿਹਤਯਾਬੀ ਲਈ ਕਾਮਨਾ ਕਰਨਾ ਸਾਡਾ ਡਿਊਟੀ ਹੈ, ਸਾਡੀ ਫਰਜ਼ ਹੈਗਾ। ਉਹ ਕੋਈ ਵੀ ਹੋਵੇ, ਭਗਵੰਤ ਮਾਨ ਹੋਵੇ ਜਾਂ ਕੋਈ ਇਸ ਤੋਂ ਕੋਈ ਹੋਰ ਸੀਐਮ ਹੋਵੇ, ਉਹ ਇਸੇ ਤਰ੍ਹਾਂ ਦੀ ਭਾਵਨਾ ਦਾ ਹੀ ਪ੍ਰਗਟਾਵਾ ਕਰਨਾ ਚਾਹੀਦਾ। ਚਲੋ, ਤੇ ਸੋ ਉਹ ਇਹ ਮਿਸਾਲ ਹੈਗੀ ਸਾਡੇ ਕੋਲ ਜੀ ਕਿ ਜੋ ਇਸ ਤਰ੍ਹਾਂ ਦੀ ਲੋੜ ਪੈ ਜੇ ਤਾਂ ਇਸ ਤਰ੍ਹਾਂ ਦਾ ਆਰਡਰ ਵੀ ਕੀਤਾ ਜਾ ਸਕਦਾ ਹੁੰਦਾ ਹੈ। ਪਰ ਅਜੇ ਇਹੋ ਜਿਹੀ ਨਾ ਕੋਈ ਨੌਬਤ ਹੈ, ਨਾ ਕੋਈ ਗੱਲ ਹੈ। ਅਫਵਾਹਾਂ ਬਥੇਰੀਆਂ ਫੈਲ ਰਹੀਆਂ ਨੇ, ਪਰ ਮੈਨੂੰ ਲੱਗਦਾ ਕਿ ਅਫਵਾਹਾਂ ਨੂੰ ਸੀਰੀਅਸਲੀ ਨਹੀਂ ਲੈਣਾ ਚਾਹੀਦਾ। ਬੋਲਤੇ ਸੋ ਇਸ ਕਰਕੇ ਅਜੇ ਕੁਛ ਵੀ ਇਹ ਗਲਤ ਕਹਿਣਾ ਠੀਕ ਨਹੀਂ ਹੈ। ਰਵੀ ਸੂਰਜ ਕਹਿੰਦੇ, ਬਰੀ ਸਾਹਿਬ ਕਿੱਥੇ ਰੀਸਾਂ ਕਰ ਲਓ ਅੱਗੋਂ ਬਾਦਲ ਦੀਆਂ, 78 ਸਾਲਾਂ ਦਾ ਬਜ਼ੁਰਗ ਸਵੇਰੇ 8 ਵਜੇ ਕਹਿੰਦੇ ਪਿੰਡ 'ਚ ਬੈਠ ਜਾਂਦਾ ਸੀ, ਸ਼ਾਮ ਨੂੰ 5 ਵਜੇ ਉੱਠਦਾ ਸੀ ਤੇ 24 ਘੰਟੇ ਹਾਜ਼ਰ ਬਲਦੀ। ਦੇਖੋ ਜੋ ਆਪਣਾ ਆਪਣਾ ਤਰੀਕਾ ਸੀ, ਬਿਲਕੁਲ ਆਹ ਗੱਲਾਂ ਤਾਂ ਫੈਕਟਸ ਹੈਗੀਆਂ ਹੈਗੀਆਂ ਨੇ, ਪਰ ਚਲੋ। ਅਮਰਜੀਤ ਗੁੰਦਾਰਾ ਕਹਿੰਦੇ ਨੇ ਤਾਜ਼ਾ ਜਾਣਕਾਰੀ ਦਿੰਦੇ ਰਿਹਾ ਕਰੋ। ਮੋਨਕਾ ਧਨੂਕਾ, ਹਰਸ਼ਰਨ ਘੁੰਮਣ ਜੀ, ਘੁੰਮਣ ਜੀ ਬਹੁਤ welcome ਜੀ। ਰਵਿੰਦਰ ਕਾਲੀਆ ਲੱਦਰ, ਰਣਜੀਤ ਸਿੰਘ ਲੱਦਰ ਜੁੜੇ ਹੋਏ ਨੇ, ਗੁਰਦੇਵ ਸਿੰਘ ਸਿੱਧੂ, ਅਮਰਦੀਪ ਰੰਧਾਵਾ, ਰਵੀ ਸਿੱਧੂ, ਜਤਿੰਦਰ ਵੀਰ ਸਿੰਘ, ਜਤਿੰਦਰ ਵੀਰ ਜੀ welcome, Balwinder Grewal ਰਾਏ ਜੁੜੇ ਹੋਏ ਨੇ। ਸੋ ਮੈਂ ਦੱਸ ਰਿਹਾ ਸੀ ਕਿ ਇਸ ਤਰ੍ਹਾਂ ਦੀ ਪ੍ਰੋਵੀਜ਼ਨ ਹੈਗੀ ਹੈ ਤੇ ਅਫਵਾਹਾਂ ਤੇ ਆਪਾਂ ਨਾ ਇਤਬਾਰ ਕਰਦੇ ਹਾਂ ਤੇ ਨਾ ਹੀ ਅਸੀਂ ਜਸਵਿੰਦਰ ਕੌਰ ਭੱਟੀ ਜੁੜੇ ਨੇ ਤੇ ਨਾ ਹੀ ਆਪਾਂ ਉਹਨਾਂ ਨੂੰ ਹਵਾ ਦਿੰਦੇ ਹਾਂ। ਦੇਖੋ ਅੱਜ ਵੀ ਜਿਵੇਂ ਹੋ ਗਈ ਸੀ, ਜਿਵੇਂ ਲੁਧਿਆਣੇ ਜਿਹੜਾ ਸਤਲੁਜ ਵਾਲਾ, ਸਤਲੁਜ ਤੇ ਸਸਰਾਲੀ ਵਾਲਾ ਬੰਨ੍ਹ ਹੈ, ਉਹ ਪਹਿਲਾਂ ਇਹ ਹੋ ਗਿਆ ਕਿ ਉਹ ਖਤਰਾ ਹੈ ਉਸਨੂੰ, ਐਡਮਿਨਿਸਟ੍ਰੇਸ਼ਨ ਨੇ ਅਲਰਟ ਵੀ ਜਾਰੀ ਕਰਤਾ। ਉਸ ਤੋਂ ਬਾਅਦ ਉਹਨੂੰ ਇੱਕਦਮ ਪਾਣੀ ਹੋਇਆ ਤੇ ਉਹ ਜਿਹੜਾ ਖੋਰਾ ਪੈ ਗਿਆ ਬਹੁਤ ਵੱਡਾ, ਐ ਲੱਗਿਆ ਸੀ ਵੀ ਟੁੱਟਿਆ ਕਿ ਟੁੱਟਿਆ ਵੇ ਉਸ ਤਰ੍ਹਾਂ, ਤੇ ਉਹ ਪ੍ਰਭਾਵ ਇਹ ਬਣ ਗਿਆ ਵੀ ਟੁੱਟ ਗਿਆ, ਤੇ ਉਹ ਖਬਰਾਂ ਜਿਹੜੀਆਂ ਉਸ ਤਰ੍ਹਾਂ ਹੀ ਚੱਲ ਗਈਆਂ। ਈਵਨ ਇੱਥੋਂ ਤੱਕ ਕਿ ਸਾਡੇ ਸਟਾਫ ਨੇ ਵੀ ਉਹ ਖਬਰ ਪੋਸਟ ਕਰਤੀ, ਅਸੀਂ ਫਿਰ ਬਾਅਦ ਚ ਕਰੈਕਟ ਕਰ ਲਈ। ਜਦੋਂ ਅਸੀਂ ਉੱਥੇ ਆਪਣਾ ਰਿਪੋਰਟਰ ਭੇਜਿਆ ਤੇ ਉਹਨੇ ਦੱਸਿਆ ਵੀ ਖੋਰਾ ਲੱਗਿਆ, ਟੁੱਟਿਆ ਨਹੀਂ, ਇਹ ਖੋਰਾ ਬਹੁਤ ਵੱਡਾ ਲੱਗਿਆ ਸੀ, ਐਂ ਲੱਗਿਆ ਸੀ ਵੀ ਟੁੱਟ ਜਾਏਗਾ, ਟੁੱਟ ਸਕਦਾ। ਖੈਰ ਉਹਨਾਂ ਨੇ ਬਚਾ ਲਿਆ ਐਡਮਿਨਿਸਟ੍ਰੇਸ਼ਨ ਨੇ, ਬਾਅਦ 'ਚ ਡੀਸੀ ਦਾ ਕਲੈਰੀਫਿਕੇਸ਼ਨ ਜੀ। ਸੋ ਕਈ ਵਾਰੀ ਮਤਲਬ ਜਿਹੜੀ ਫੈਕਚੁਅਲ ਰਿਪੋਰਟ ਹੈ, ਜਿਹੜਾ ਫੈਕਟਸ ਹੈ, ਉਹ ਤੋਂ ਇੱਧਰ ਉੱਧਰ ਹੋ ਜਾਂਦੀਆਂ ਨੇ। ਸਾਨੂੰ ਉਹਦੇ ਤੇ ਯਕੀਨ ਨਹੀਂ ਕਰਨਾ ਚਾਹੀਦਾ ਬਹੁਤਾ, ਜੋ ਵੀ ਇੱਧਰ ਉੱਧਰ ਫੈਲਿਆ। ਹਾਂ, ਪਾਰਟੀਆਂ ਦੇ ਫੈਸਲੇ ਕਿਵੇਂ ਕਰਦੀਆਂ ਨੇ, ਕੌਣ ਕਰਦਾ, ਕਿਵੇਂ, ਕਦੋਂ ਕੀ ਬਦਲ, ਰਾਜਨੀਤੀ 'ਚ ਸਭ ਕੁਝ ਸੰਭਵ ਹੁੰਦਾ ਹੈ। ਰਾਜਨੀਤੀ 'ਚ ਕੋਈ ਕੁਝ ਸਦੀਵੀ ਨਹੀਂ ਹੈਗਾ।
ਕੋਈ ਪੱਕਾ ਨਹੀਂ, ਕੋਈ ਪੱਕਾ ਦੋਸਤ ਨਹੀਂ, ਕੋਈ ਪੱਕਾ ਦੁਸ਼ਮਣ ਨਹੀਂ। ਇਹੋ ਜਿਹੀ ਰਾਜਨੀਤੀ ਹੋ ਗਈ ਹੈ ਤੇ ਉਹਦੇ 'ਚ ਕੁਝ ਵੀ ਹੋ ਸਕਦਾ। ਇਸ ਗੱਲੋਂ ਸੰਭਾਵਨਾ ਤੋਂ ਇਨਕਾਰ ਬਿਲਕੁਲ ਨਹੀਂ ਕੀਤਾ ਜਾ ਸਕਦਾ, ਪਰ ਫਿਲਹਾਲ ਅਫਵਾਹਾਂ ਹੀ ਹੈਗੀਆਂ ਨੇ ਇਸ ਤਰ੍ਹਾਂ ਦੀਆਂ ਸਿਆਸੀ, ਉਹਨਾਂ ਦੇ ਬਾਰੇ ਆਪਾਂ ਕੁਝ ਕਹਿਣਾ ਬਿਲਕੁਲ ਨਹੀਂ ਕਹਿਣਾ, ਜਾਂ ਇਹੋ ਜਿਹੀ ਨੌਬਤ ਕੋਈ ਦਿਸ ਨਹੀਂ ਰਹੀ ਇਸ ਵੇਲੇ। ਤੇ ਇੱਕ ਹੋਰ ਮਸਲਾ ਮੈਂ ਜਿਹੜੇ ਬਾਅਦ ਜੁੜੇ ਉਹਨਾਂ ਨੂੰ ਦੱਸਦਾ ਕਿ ਭਗਵੰਤ ਮਾਨ ਪੰਜਾਬ ਦੇ ਸੀਐਮ ਫੋਰਟਿਸ ਹਸਪਤਾਲ ਦਾਖਲ ਹੋਏ ਨੇ। ਕੱਲ੍ਹ ਦੇ ਉਹ ਢਿੱਲੇ ਸੀਗੇ, ਤਬੀਅਤ ਖਰਾਬ ਸੀ। ਅੱਜ ਕੈਬਨਿਟ ਮੀਟਿੰਗ ਵੀ ਪੋਸਟਪੋਨ ਕਰਤੀ ਉਹਨਾਂ ਨੇ। ਸਰਕਾਰੀ ਤੌਰ ਤੇ ਦੱਸਿਆ ਗਿਆ ਸੀ ਕਿ ਉਹ ਮੈਨੂੰ ਵੀਡੀਓ ਕੱਟ ਕੇ ਦੇਣਾ ਕਿ ਉਹ ਫੋਰਟਿਸ ਹਸਪਤਾਲ ਦਾਖਲ ਹੋ ਰਹੇ ਨੇ ਤੇ ਅੱਜ ਹੋ ਗਏ ਨੇ ਦਾਖਲ। ਉਹਨਾਂ ਦੀ ਬਿਮਾਰੀ ਕੀ ਹੈ, ਐਗਜ਼ੈਕਟ ਕੀ ਹੈ, ਇਹ ਅਜੇ ਤੱਕ ਕੋਈ ਡਾਕਟਰੀ ਬੁਲੇਟਿਨ ਜਾਂ ਸਰਕਾਰ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ, ਜਿਹਦੀ ਕਿ ਉਡੀਕ ਰਹੇਗੀ। ਓਨਾ ਚਿਰ ਆਪਾਂ ਨੂੰ ਕੁਝ ਕਹਿਣਾ। ਹਾਂਜੀ, ਦੂਸਰਾ ਜਿਹੜਾ ਮੈਂ ਕਮੈਂਟ ਕਰਨਾ ਚਾਹੁੰਦਾ ਇੱਕ ਜੇ ਕਿ Shivraj Singh Chouhan ਜਿਹੜੇ ਕਿ ਕੇਂਦਰ ਦੇ ਖੇਤੀ ਮੰਤਰੀ ਨੇ, ਕੱਲ੍ਹ ਉਹ ਪੰਜਾਬ ਆਏ ਸੀ, ਸਾਰਾ ਦਿਨ ਖੇਤਾਂ 'ਚ ਉਹਦੇ ਹੜ੍ਹ ਮਾਰੇ ਇਲਾਕਿਆਂ 'ਚ ਘੁੰਮਦੇ ਰਹੇ ਤੇ ਉਹਨਾਂ ਨੇ ਕਿਸਾਨਾਂ ਨਾਲ ਗੱਲਾਂ ਕੀਤੀਆਂ, ਫਸਲਾਂ ਦੇਖੀਆਂ ਤੇ ਉਹਨਾਂ ਨੇ ਬਹੁਤ ਅੱਛੇ ਕਮੈਂਟਸ ਕੀਤੇ ਉਹਨਾਂ ਨੇ ਪੰਜਾਬ ਦੇ ਲੋਕਾਂ ਬਾਰੇ, ਪੰਜਾਬ ਬਾਰੇ। ਆਹ ਜਿਹੜੀ ਤੁਹਾਨੂੰ ਵੀਡੀਓ ਦਿਖਾ, ਜਦੋਂ ਭਗਵੰਤ ਮਾਨ ਹੋਰੀ ਗਏ ਨੇ ਹਸਪਤਾਲ 'ਚ, ਉਸ ਵੇਲੇ ਦੀ ਇੱਕ ਝਲਕ ਹੈ ਛੋਟੀ ਜਿਹੀ ਸਾਨੂੰ ਜਿਹੜੀ ਸਾਡੇ ਕੈਮਰਾਮੈਨ ਨੇ ਹਾਸਲ ਕੀਤੀ ਤੇ ਉਹ ਦਿਖਾ ਦਿੰਦਾ ਮੈਂ।
ਇੱਥੋਂ ਕਰ
ਕੋਈ ਨਹੀਂ, ਅਸੀਂ ਕਰੋ ਫਿਰ।
ਬਸ ਬਸ, ਇੱਥੋਂ ਕਰ ਲੈਣੇ, ਇੱਥੋਂ ਕਰ ਲੈਣੇ।
ਇੱਥੇ ਮੀਡੀਆ ਇੱਥੇ ਰੋਕ ਇਹਨਾਂ
ਬਸ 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 ਰੋਕ ਗਿਆ ਵੀਰੇ, ਰੋਕ ਗਿਆ, ਰੁਕ ਗਿਆ ਜੀ, ਰੁਕ ਗਿਆ।
ਬੜੇ ਡੋਰ ਬੰਦ ਕਰੀ।
ਬਸ ਬਸ, ਹੋ ਗਿਆ, ਹੋ ਗਿਆ ਵੀਰੇ। ਇੱਥੋਂ ਅੱਗੇ ਨਹੀਂ ਜਾਣਾ ਸੀ, ਇੱਥੋਂ ਅੱਗੇ ਨਹੀਂ ਜਾਂਦੇ, ਇੱਥੋਂ ਅੱਗੇ ਨਹੀਂ ਜਾਂਦੇ, ਇੱਥੋਂ ਅੱਗੇ ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ। ਇੱਥੋਂ ਕਰ
ਕੋਈ ਨਹੀਂ, ਅਸੀਂ ਕਰੋ ਫਿਰ।
ਬਸ ਬਸ, ਇੱਥੋਂ ਕਰ ਲੈਣੇ, ਇੱਥੋਂ ਕਰ ਲੈਣੇ।
ਇੱਥੇ ਮੀਡੀਆ ਇੱਥੇ ਰੋਕ ਇਹਨਾਂ
ਬਸ ਰੋਕ ਗਿਆ ਵੀਰੇ, ਰੋਕ ਗਿਆ, ਰੁਕ ਗਿਆ ਜੀ, ਰੁਕ ਗਿਆ।
ਬੜੇ ਡੋਰ ਬੰਦ ਕਰੀ।
ਬਸ ਬਸ, ਹੋ ਗਿਆ, ਹੋ ਗਿਆ ਵੀਰੇ। ਇੱਥੋਂ ਅੱਗੇ ਨਹੀਂ ਜਾਣਾ ਸੀ, ਇੱਥੋਂ ਅੱਗੇ ਨਹੀਂ ਜਾਂਦੇ, ਇੱਥੋਂ ਅੱਗੇ ਨਹੀਂ ਜਾਂਦੇ, ਇੱਥੋਂ ਅੱਗੇ ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ, ਨਹੀਂ ਜਾਂਦੇ।
ਸੋ ਇਹ ਝਲਕ ਹੈਗੀ ਹੈ ਤੁਹਾਡੀ, ਤੁਹਾਨੂੰ ਦਿਖਾਈ ਹੈ ਕਿ ਉਹ ਜਦੋਂ ਗੱਡੀ 'ਚ ਉਤਰ ਕੇ ਗਏ ਨੇ ਹਸਪਤਾਲ 'ਚ, ਤੇ ਸੋ ਇਸ ਝਲਕ ਤੋਂ ਵੀ ਜਿਹੜੀਆਂ ਮਤਲਬ ਇਹ ਹਿਸਾਬ ਲੱਗਦਾ ਕਿ ਉਹ ਬਹੁਤ ਜ਼ਿਆਦਾ ਸੀਰੀਅਸ ਨਹੀਂ ਹੈਗੇ। ਤੇ ਬਾਕੀ ਤਾਂ ਬਾਅਦ 'ਚ ਪਤਾ ਲੱਗਿਆ ਜਦੋਂ ਚੈੱਕਅਪ ਹੋਏਗਾ ਹਸਪਤਾਲ 'ਚ। ਦੂਜੇ Shivraj Singh Chouhan ਨੇ ਜੋ ਕੀਤਾ, ਉਹਨਾਂ ਨੇ ਬਹੁਤ ਅੱਛੇ ਆਪਣੇ ਕਮੈਂਟਸ ਦਿੱਤੇ ਕਿ ਮੈਂ ਦੇਖ ਕੇ ਨੁਕਸਾਨ ਹੋਇਆ, ਬਹੁਤ ਹੋਇਆ, ਤੇ ਮੈਨੂੰ ਹਮਦਰਦੀ ਹੈ, ਮੈਨੂੰ ਪ੍ਰਧਾਨ ਮੰਤਰੀ ਨੇ ਭੇਜਿਆ, ਤੇ ਪੰਜਾਬ ਦੇ ਲੋਕਾਂ ਦੀ ਜੋ ਇੱਕ ਦੂਜੇ ਦੀ ਮਦਦ ਕਰ ਰਹੇ ਹੈ ਉਹਦੇ ਬਾਰੇ ਬਹੁਤ ਸੋਹਣਾ ਬੋਲੇ ਉਹ ਕਿ ਪੰਜਾਬ ਦੇ ਲੋਕਾਂ ਦੀ ਸ਼ਾਬਾਸ਼ ਦਿੱਤੀ ਉਹਨਾਂ ਨੇ, ਪੰਜਾਬ ਦੇ ਲੋਕਾਂ ਦੀ ਪ੍ਰੇਜ਼ ਕੀਤੀ ਕਿ ਇੱਕ ਦੂਜੇ ਦੀ ਮਦਦ ਕਿਵੇਂ ਕਰ ਰਹੇ ਆ, ਮਿਸਾਲਾਂ ਦਿੱਤੀਆਂ ਬਾਹਰ ਜਾ ਕੇ ਉਹਨਾਂ ਨੇ। ਅੱਜ ਮੈਂ ਸੁਣ ਰਿਹਾ ਸੀ ਕਿਤੇ ਹੋਰ ਕਿਸੇ ਫੰਕਸ਼ਨ ਜਾ ਕੇ ਬੋਲ ਰਹੇ ਸੀ ਤੇ ਉੱਥੇ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਲੋਕ ਕਿਵੇਂ ਇੱਕ ਦੂਜੇ ਮਦਦ ਕਰਦੇ, ਸਾਡਾ ਵੀ ਧਰਮ ਹੈ, ਧਰਮ ਦਾ ਵੀ ਧਰਮ ਹੈ, ਤੇ ਸਾਨੂੰ ਪੰਜਾਬ ਦੇ ਲੋਕਾਂ ਦੀ ਬਾਂਹ ਫੜਨੀ, ਸਾਰੇ ਮੁਲਕ ਨੂੰ ਫੜਨੀ ਚਾਹੀਦੀ ਹੈ ਇਸ ਉਸ 'ਚ। ਇਹ ਵੀ ਬੋਲੇ ਉੱਥੇ। ਤੇ ਪਰ ਉਸ ਇੱਕ ਟਵੀਟ ਜਿਹੜਾ ਅੱਜ ਕੀਤਾ ਉਹਨਾਂ ਨੇ ਆਪਣੇ ਪੰਜਾਬ ਦੇ ਇਸ ਦੌਰੇ ਤੇ, ਟਵੀਟ ਜਿਹੜਾ ਕੀਤਾ ਉਹ ਬੜਾ ਵੱਖਰੀ ਕਿਸਮ ਦਾ, ਮਤਲਬ ਟਵੀਟ 'ਚ ਉਹਨੇ ਬਹੁਤ ਸਿਫਤਾਂ ਕੀਤੀਆਂ ਪੰਜਾਬ ਦੀਆਂ, ਆਪਣੀ ਇਸ ਗੰਭੀਰਤਾ ਨੂੰ ਵੀ ਦੱਸਿਆ ਕਿ ਮੈਂ ਦੇਖਿਆ ਤਬਾਹੀ ਹੋਈ, ਬਹੁਤ ਨੁਕਸਾਨ ਹੋਇਆ ਤੇ ਸਰਕਾਰ ਪੂਰੀ ਕੋਸ਼ਿਸ਼ ਕਰੇਗੀ ਕੰਪੈਨਸੇਟ ਕਰਨ ਦੀ, ਰੀਹੈਬਿਲਿਟੇਟ ਕਰਨ ਦੀ, ਸਰਕਾਰ ਉਹਨਾਂ ਦੇ ਨਾਲ ਖੜੀ ਹੈ, ਕੇਂਦਰ ਸਰਕਾਰ ਪੂਰਾ ਸਾਥ ਦੇਗੀ, ਇਹ ਵੀ ਉਹਨਾਂ ਨੇ ਕਿਹਾ। ਪਰ ਇੱਕ ਪੈਰਾ ਉਹਨਾਂ ਨੇ ਇੱਕ ਵਿੱਚ ਕਾਜ਼ ਜਦੋਂ ਲਿਖਦੇ ਸੀ ਵੀ ਹੜ੍ਹ ਕਿਉਂ ਆਏ ਜਾਂ ਕਿਵੇਂ ਕੀ ਹੋਇਆ, ਉਦੋਂ ਉਹਨਾਂ ਨੇ ਇਹ ਕਮੈਂਟ ਕੀਤਾ ਕਿ ਜਦੋਂ ਵਾਜਪਾਈ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ ਕਾਫੀ ਸਾਲ ਪਹਿਲਾਂ, ਜਦੋਂ ਵਾਜਪਾਈ ਗਵਰਨਮੈਂਟ ਸੀ ਦਿੱਲੀ 'ਚ, ਤੇ ਉਹਨਾਂ ਨੇ ਇਹ ਜਿਹੜੇ ਰਾਵੀ, ਬਿਆਸ ਤੇ ਸਤਲੁਜ ਦਰਿਆ ਦੇ ਜਿਹੜੇ ਬੰਨ ਸੀਗੇ, ਜਿਨ੍ਹਾਂ ਨੂੰ ਤੁਸੀਂ ਬੰਨ ਜਾਂ ਸਾਰੇ ਜਿਹੜੇ ਐਮਬੈਂਕਮੈਂਟ ਕਹਿੰਦੇ ਜਿਨ੍ਹਾਂ ਨੂੰ ਤਨ ਸੀ, ਇਹਨਾਂ ਨੂੰ ਕਾਫੀ ਪੱਕੇ ਕੀਤਾ ਗਿਆ ਸੀ, ਮਤਲਬ ਤਕੜੇ ਕੀਤਾ ਗਿਆ ਸੀਗਾ, ਤੇ ਬਾਅਦ 'ਚ ਇਹ ਖੁਰ ਗਏ, ਮਤਲਬ ਬੰਨ ਟੁੱਟ ਗਏ ਜਾਂ ਖੁਰ ਗਏ ਜਾਂ ਕੋਈ, ਉਹਦੇ 'ਚ ਉਹਨੇ ਕਿਹਾ ਵੀ ਜਿਹੜੀ ਨਜਾਇਜ਼ ਮਾਈਨਿੰਗ ਹੋਈ, ਇਲੀਗਲ ਮਾਈਨਿੰਗ ਹੋਈ, ਉਹਦੇ ਨਾਲ ਉਹ ਹੌਲੀ ਹੌਲੀ ਬੰਨ ਖੁਰ ਗਏ ਤੇ ਉਹ ਦਰਿਆਵਾਂ ਦਾ ਪਾਣੀ ਜਿਹੜਾ ਫਿਰ ਬਾਹਰ ਨਿਕਲ ਕੇ ਪਿੰਡਾਂ 'ਚ ਵੜ ਗਿਆ। ਮਤਲਬ ਇੱਕ ਤਰ੍ਹਾਂ ਉਹਨਾਂ ਨੇ ਇਹ ਕਿਹਾ, ਇੱਕ ਪੈਰਾ, ਬਾਕੀ ਜਿਹੜੀ ਚਾਰ ਪੰਜ ਪੈਰੇ 'ਚ ਬਹੁਤ ਅੱਛੇ ਬਾਕੀ ਲਿਖਿਆ, ਪਰ ਕਾਰਨ ਇਹ ਕਾਜ਼ ਇਹ ਇਸ਼ਾਰਾ ਉਹਨਾਂ ਨੇ ਕੀਤਾ ਜਿਵੇਂ ਸਿਰਫ ਨਜਾਇਜ਼ ਮਾਈਨਿੰਗ ਤੇ ਉਹਦੇ ਸਿੱਟੇ ਵਜੋਂ ਜਿਹੜੇ ਬੰਨ ਟੁੱਟ ਗਏ ਜਾਂ ਬੰਨ ਖੁਰ ਗਏ ਜਾਂ ਹਿੱਲ ਗਏ ਬੰਨ ਜਿਹੜੇ ਤੁਸੀਂ ਬੰਨ ਦੂਸਰੇ ਤੀਸਰੇ ਵੀ ਉਸ ਕਰਕੇ ਫਲੱਡ ਆਏ ਆ ਪਿੰਡਾਂ 'ਚ, ਹੜ੍ਹ ਆਏ ਉਸ ਕਰਕੇ। ਸੋ ਇਹ ਉਹਨਾਂ ਨੇ ਕਿਹਾ, ਉਹਨਾਂ ਨੇ ਹੋਰ ਕਿਸੇ ਦਾ ਜ਼ਿਕਰ ਨਹੀਂ ਕੀਤਾ ਵੀ ਬਾਰਿਸ਼ ਜ਼ਿਆਦਾ ਹੋ ਗਈ, ਪਿੱਛੋਂ ਪਾਣੀ ਜ਼ਿਆਦਾ ਆ ਗਿਆ ਜਾਂ ਹੋਰ ਕਾਰਨ ਹੋ ਗਏ, ਤੇ ਜਾਂ ਜਿਹੜੇ ਅੱਜ ਕੱਲ੍ਹ ਕਹਿੰਦੇ ਜੀ ਉਹ ਵਾਰਮਿੰਗ ਹੌਟ ਜਿਹੜੀ ਉਹ ਤਪਸ਼ ਹੋ ਗਈ ਜ਼ਿਆਦਾ ਤੇ ਗਲੋਬਲ ਵਾਰਮਿੰਗ ਹੋ ਗਈ, ਇਹੋ ਜਿਹਾ ਕੁਝ ਨਹੀਂ ਕੀਤਾ ਉਹਨਾਂ ਨੇ। ਉਹ ਸਾਰਾ ਉਹਨਾਂ ਨੇ ਸਿਰਫ ਇਹ ਗੱਲ ਤੇ ਇਹਦੇ ਫਿਰ ਕੁਦਰਤੀ ਵਿਵਾਦ ਹੋਣਾ ਸੀ, ਕੰਟਰੋਵਰਸੀ ਹੋਣੀ ਸੀ, ਵਿਰੋਧ ਹੱਕ 'ਚ ਸਾਰੇ ਬੋਲਣ ਲੱਗ ਗਏ ਲੋਕ, ਇਸ ਗੱਲ 'ਚ ਹੋਣਾ ਹੀ ਸੀਗਾ। ਤੇ ਦੇਖੋ ਉਹਨਾਂ ਨੇ ਉਹਨਾਂ ਦੀ ਵੈਸੇ ਆਪਾਂ ਪ੍ਰੇਜ਼ ਕਰਨੀ ਬਣਦੀ ਜੋ ਇਸ ਤਰ੍ਹਾਂ ਉਹਨਾਂ ਨੇ ਪੰਜਾਬ ਬਾਰੇ ਬੋਲੇ, ਜਿਸ ਤਰ੍ਹਾਂ ਦੇਖਿਆ ਔਰ ਜਿਸ ਤਰ੍ਹਾਂ ਉਹਨਾਂ ਨੇ ਭਾਵਨਾਵਾਂ ਜ਼ਾਹਰ ਕੀਤੀਆਂ। ਪਰ ਇਹ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਸਿਰਫ ਨਜਾਇਜ਼ ਮਾਈਨਿੰਗ ਕਰਕੇ ਹੜ੍ਹ ਆਏ, ਇਹ ਪਾਰਸ਼ਲੀ ਤਾਂ ਠੀਕ ਹੈ, ਮਤਲਬ ਕੁਛ ਹੱਦ ਤੱਕ ਕੁਛ ਪੋਰਸ਼ਨ ਦਾ ਠੀਕ ਹੈ, ਪਰ ਪੂਰੀ ਠੀਕ ਨਹੀਂ ਹੈ। ਕਾਰਨ ਇਹਦੇ ਬਹੁਤ ਹੋਰ ਨੇ। ਮੈਂ ਵੀ ਨਹੀਂ ਇਹਨਾਂ ਨਾਲ ਸਹਿਮਤ ਨਹੀਂ ਹੈਗਾ ਤੇ ਉਹਨਾਂ ਨੂੰ ਇਸ ਗੱਲ ਦੀ ਰੀਥਿੰਕ ਕਰਨਾ ਚਾਹੀਦਾ ਜਿਹੜਾ ਉਹਨਾਂ ਨੇ ਪ੍ਰਭਾਵ ਇਹ ਦਿੱਤਾ ਵੀ ਇਕੱਲੀ ਨਜਾਇਜ਼ ਮਾਈਨਿੰਗ ਨਾਲ। ਨਜਾਇਜ਼ ਮਾਈਨਿੰਗ ਵੀ ਇੱਕ ਕਾਰਨ ਹੈ, ਪਰ ਹੋਰ ਬਹੁਤ ਸਾਰੇ ਕਾਰਨ ਨੇ। ਬਰਸਾਤ 88 ਨਾਲੋਂ ਦੁੱਗਣਾ ਪਾਣੀ ਆਇਆ, ਦੁੱਗਣੀ ਬਰਸਾਤ ਹੋਈ। 88 'ਚ ਬਹੁਤ ਵੱਡੇ ਹੜ੍ਹ ਆਏ ਸੀਗੇ। 88 'ਚ ਉਦੋਂ ਤਾਂ ਸ਼ਾਇਦ ਨਜਾਇਜ਼ ਮਾਈਨਿੰਗ ਦਾ ਇਹ ਨਹੀਂ ਸੀ ਇਸ਼ੂ, ਉਦੋਂ ਵੀ ਹੜ੍ਹ ਆਏ ਸੀ, ਉਦੋਂ ਵੀ। ਸੋ ਦੂਸਰਾ ਜਿਹੜਾ ਬਹੁਤ ਜ਼ਿਆਦਾ ਬਰਸਾਤ, ਕੈਚਮੈਂਟ ਵਿੱਚ ਵੀ ਬਰਸਾਤ ਜ਼ਿਆਦਾ ਹੋ ਗਈ, ਉਹ ਵੀ ਹੋ ਗਈ। ਤੇ ਸਰਕਾਰਾਂ ਦਾ ਲੰਮੇ ਸਮੇਂ 'ਚ ਇਕੱਲਾ ਇਹ ਨਹੀਂ ਕਿ ਨਜਾਇਜ਼ ਮਾਈਨਿੰਗ, ਤੇ ਨਜਾਇਜ਼ ਮਾਈਨਿੰਗ ਰੋਕਣੀ ਕਿਹਨੇ ਸੀ ਫਿਰ? ਸਰਕਾਰਾਂ ਦੀ ਜ਼ਿੰਮੇਵਾਰੀ ਸੀ। ਤੇ ਦੂਸਰੀ ਗੱਲ ਕਿ ਜਿਹੜੇ ਬੰਦ ਮਜ਼ਬੂਤ ਕਰਨੇ ਸੀ, ਪ੍ਰੀਕਾਸ਼ਨ ਲੈਣੇ ਸੀ, ਲੋਕਾਂ ਨੂੰ ਪਹਿਲਾਂ ਖਿਆਲ ਰੱਖਣਾ ਸੀ, ਬਚਾਅ ਦੇ ਕੰਮ ਕਰਨੇ ਸੀ, ਨਹਿਰਾਂ ਡਰੇਨਾਂ ਦੀ ਸਫਾਈਆਂ ਕਰਨੀਆਂ ਸੀ, ਨਹਿਰਾਂ ਦੀ ਸਫਾਈਆਂ ਕਰਨੀਆਂ ਸੀ, ਉਹ ਕਿਹਨੇ ਕਰਨੀਆਂ ਸੀ? ਉਹ ਤਾਂ ਸਰਕਾਰਾਂ ਨੇ ਕਰਨੀਆਂ ਸੀ। ਸੋ ਇਸ ਕਰਕੇ ਬਹੁਤ ਸਾਰੇ ਕਾਰਨ ਨੇ, ਇਕੱਲਾ ਇਹ ਕਾਰਨ ਨਹੀਂ ਹੈਗਾ। ਇਹ ਜਿਹੜਾ ਇਹ ਕਹਿ ਕੇ ਇਕੱਲਾ ਇਸ ਨੂੰ ਬਚਿਆ ਨਹੀਂ ਜਾ ਸਕਦਾ, ਜਾਂ ਇਹ ਕਹਿ ਕੇ ਸੰਤੁਸ਼ਟੀ ਨਹੀਂ ਕੀਤੀ ਜਾ ਸਕਦੀ ਵੀ ਜੇ ਨਜਾਇਜ਼ ਮਾਈਨਿੰਗ ਕਰਤੀ ਉਹ ਬੰਨ ਜੇ ਢਿੱਲੇ ਹੋ ਗਏ ਜਾਂ ਟੁੱਟ ਗਏ ਤੇ ਇਸ ਕਰਕੇ ਪਾਣੀ ਵੜ ਗਿਆ। ਇਹ ਉਹਨਾਂ ਦਾ ਠੀਕ ਨਹੀਂ ਐਨਾਲਿਸਿਸ ਜਾਂ ਉਹਨਾਂ ਦਾ ਆਬਜ਼ਰਵੇਸ਼ਨ ਠੀਕ ਨਹੀਂ ਹੈ। ਇਹਨੂੰ Shivraj Chouhan ਨੂੰ ਰੀਥਿੰਕ ਕਰਨਾ ਚਾਹੀਦਾ ਇਸ ਬਾਰੇ, ਠੀਕ ਹੈ ਨਾ। ਰਮਨ ਸ਼ਰਮਾ, ਜਸਵਿੰਦਰ ਕੌਰ ਭੱਟੀ, ਅਮਰਜੀਤ ਸਿੰਘ ਗੁਦਾਰਾ, ਕੁਲਦੀਪ ਗਾਂਧੀ, ਫੇਰ ਮੇਰੇ ਭੱਜ ਗਏ ਹੋ ਨਾ, ਫੇਰ ਭੱਜ ਗਏ। ਚਲੋ, ਸੋ ਜੀ ਦੋ ਹੀ ਇਹ ਮੈਂ ਗੱਲਾਂ ਅੱਜ ਕਿਹਾ। ਬਾਕੀ ਜਿਹੜੀ ਪੰਜਾਬ 'ਚ ਡੈਮਾਂ ਦੀ ਥੋੜ੍ਹੀ ਜਿਹੀ ਲੈਵਲ ਘਟਿਆ, ਪੌਂਗ ਡੈਮ ਅਜੇ ਵੀ ਕ੍ਰਿਟੀਕਲ ਹੈ, ਭਾਖੜਾ 'ਚ ਥੋੜ੍ਹਾ ਜਿਹਾ ਲੈਵਲ ਘਟਿਆ, ਪਰ ਭਾਖੜਾ ਤੇ ਘੱਗਰ ਦਾ ਪਾਣੀ ਨੇ ਅੱਜ ਵੀ ਮਾਰ ਕੀਤੀ। ਇੱਧਰ ਪਟਿਆਲਾ, ਰਾਜਪੁਰਾ, ਜਿਹੜਾ ਪਟਿਆਲੇ ਦਾ ਇਲਾਕਾ, ਸੰਗਰੂਰ ਦਾ ਇਲਾਕਾ, ਤੇ ਅੱਗੇ ਹੁਣ ਅੱਗੇ ਅੱਗੇ ਘੱਗਰ ਮਾਰ ਕਰ ਰਿਹਾ। ਘੱਗਰ ਦਾ ਜਿਹੜਾ ਖਤਰੇ ਤੋਂ ਨਿਸ਼ਾਨ ਤੋਂ 1 ਫੁੱਟ ਉੱਪਰ ਸੀ। ਇਸੇ ਤਰ੍ਹਾਂ ਸਤਲੁਜ ਨੇ, ਕਿਉਂਕਿ ਭਾਖੜੇ ਤੋਂ ਜਿਹੜਾ ਸਤਲੁਜ ਪਾਣੀ ਛੱਡਿਆ ਜਾਂਦਾ, ਉਹਨੇ ਲੁਧਿਆਣੇ ਤੇ ਹੋਰ ਕਾਫੀ ਜਿਹੜਾ ਅੱਗੇ ਪਿੰਡਾਂ 'ਚ, ਅੱਗੇ ਫਾਜ਼ਿਲਕਾ ਤੱਕ ਜਿਹੜਾ ਮੋਗਾ, ਫਾਜ਼ਿਲਕਾ, ਫਿਰੋਜ਼ਪੁਰ, ਫਾਜ਼ਿਲਕਾ ਤੱਕ ਵੀ ਪਾਣੀ ਜਾਏਗਾ ਤਾਂ ਇਹਦਾ ਮਾਰ ਕਰੇਗਾ ਅਜੇ। ਸੋ ਅਜੇ ਹੜ੍ਹਾਂ ਦੀ ਜਿਹੜੀ ਸਥਿਤੀ ਹੈ, ਇੰਨਾ ਸ਼ੁਕਰ ਹੈ ਵੀ ਆਹੋ ਅੱਜ ਮੀਂਹ ਨਹੀਂ ਪਿਆ, ਕਾਫੀ ਇਲਾਕੇ 'ਚ ਸੁੱਕੇ ਰਹੇ, ਚੰਡੀਗੜ੍ਹ ਵੀ ਸੁੱਕਾ ਰਿਹਾ ਤੇ ਅਗਲੇ ਵੀ ਇੱਕ ਦੋ ਦਿਨ, ਹੁਣ ਤੱਕ ਦੀ ਪ੍ਰੋਡਕਸ਼ਨ ਇਹ ਹੈ ਵੀ ਅਜੇ ਸੁੱਕਾ ਰਹੇਗਾ ਤੇ ਉਹਦੇ ਨਾਲ ਕਾਫੀ ਫਰਕ ਪੈ ਜਾਂਦਾ ਜੇ ਬਾਰਿਸ਼ਾਂ ਨਾ ਹੋਣ ਤਾਂ।
ਸੋ ਅੱਜ ਲਈ ਇੰਨਾ ਹੀ, ਤੇ ਜਦੋਂ ਹੀ ਕੋਈ ਜਾਣਕਾਰੀ ਮਿਲੀ, ਅਸੀਂ ਆਪਣੀ ਅੰਗਰੇਜ਼ੀ ਵੈਬਸਾਈਟ babushahi.com, babushahi in Punjabi, babushahi hindi.com, ਤਿੰਨਾਂ ਤੇ ਅਸੀਂ ਸਾਰੀਆਂ ਜਾਣਕਾਰੀਆਂ ਜੀਆਂ ਵਿਸਥਾਰ ਚ ਅਸੀਂ ਪਾਉਂਦੇ ਰਹਿੰਦੇ ਹਾਂ। ਤੁਸੀਂ ਉਹਨਾਂ ਦੇ ਸਾਡੇ ਐਪ ਡਾਊਨਲੋਡ ਕਰ ਲਓ, babushahi ਦੇ ਅੰਗਰੇਜ਼ੀ ਪੰਜਾਬੀ ਦੇ, ਐਪਲ ਵਾਸਤੇ ਵੀ ਹੈਗੇ, ਐਂਡਰੋਇਡ ਦੇ, ਤੇ babushahi Facebook page ਮੇਰਾ ਵੀ ਤੇ babushahi ਦਾ, ਉਹਨੂੰ ਫੋਲੋ ਕਰ ਲਓ ਤੇ ਤੁਹਾਨੂੰ ਸਾਰੀ ਜਾਣਕਾਰੀ ਨਾਲ ਦੀ ਨਾਲ ਮਿਲਦੀ ਰਹੇਗੀ। ਅੱਜ ਲਈ ਇਹਨਾਂ ਹਰੀਸ਼ ਕੁਮਾਰ ਸੱਦੀ ਹੁਣੇ ਜੁੜੇ ਨੇ, ਹੋਰ ਵੀ ਜੁੜੇ ਹੋਣਗੇ ਉਹ ਜਿਨ੍ਹਾਂ ਦੇ ਨਾਮ ਮੇਰੇ ਗੁੰਮ ਹੋ ਗਏ। ਜਿੰਨੇ ਵੀ ਜੁੜੇ, ਆਪਣੇ ਕਮੈਂਟ ਲਿਖੋ, ਆਪਣੇ ਸੁਝਾਅ ਲਿਖੋ, ਆਪਣੇ ਸਵਾਲ ਲਿਖੋ, ਤਾਂ ਹੀ ਜਿਹੜਾ ਆਪਣੇ ਇੱਕ ਅੱਛਾ ਪਲੇਟਫਾਰਮ ਬਣੇਗਾ ਆਪਣੀ ਗੱਲਬਾਤ ਦਾ। ਬਹੁਤ ਮਿਹਰਬਾਨੀ, ਸ਼ੁਕਰੀਆ।